ਕਹਿੰਦਾ ਜੁੱਗ ਚੱਲੇ ਨੈੱਟ ਦਾ ਮਿੱਤਰੋ, ਖੱਤ ਕਿਸੇ ਪਾਉਣੇ ਨਹੀਂ। ਉੱਡ ਗਏ ਖੰਭ ਲਾ ਕੇ ਵੇਲੇ, ਮੁੜ ਕੇ ਕਦੇ ਆਉਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ। ਕਹਿੰਦਾ ਚਿੜੀਆਂ ਦੀ ਚੀਂ ਚੀਂ ਹੁੰਦੀ, ਉਦੋਂ ਚਿੜੀਆਂ ਦੀ ਚੀਂ ਚੀਂ ਹੁੰਦੀ ਜਦੋਂ ਉੱਠਦੇ ਸਵੇਰੇ ਸੀ। ਹਾਲੀ ਉਦੋਂ ਹਲ ਕੱਢਦੇ ਸੀ, ਪਹੁ ਫੁੱਟਣ ਵੇਲੇ ਸੀ। ਕੋਠਿਆਂ ਤੇ ਭੁੱਲ ਕੇ ਪੈਲਾਂ ਪਾਉਂਦੇ ਮੋਰ ਨਿਮਾਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ। ਉੱਡ ਗਏ ਖੰਭ ਲਾ ਕੇ ਵੇਲੇ, ਮੁੜ ਕੇ ਕਦੇ ਆਉਣੇ ਨਹੀਂ। ਕਹਿੰਦਾ ਰੰਗਲੀ ਉੱਡ ਗਈ ਮਧਾਣੀ, ਰੰਗਲੀ ਉੱਡ ਗਈ ਮਧਾਣੀ ਤੇ ਉੱਡ ਗਿਆ ਚਰਖਾ ਵੀ। ਬੱਦਲਾਂ ਚੋਂ ਪਹਿਲਾਂ ਵਾਂਗੂ ਹੁੰਦੀ ਹੁਣ ਵਰਖਾ ਨਹੀਂ। ਰੰਗਲੀ ਉੱਡ ਗਈ ਮਧਾਣੀ, ਉੱਡ ਗਿਆ ਚਰਖਾ ਵੀ, ਬੱਦਲਾਂ ਚੋਂ ਪਹਿਲਾਂ ਵਾਂਗੂ ਹੁੰਦੀ ਹੁਣ ਵਰਖਾ ਨਹੀਂ। ਕਹਿੰਦਾ ਕਿੱਕਰ ਤੇ ਟਾਹਲੀਆਂ ਗਈਆਂ, ਆ ਬੋਹੜ ਵੀ ਥਿਆਉਣੇ ਨਹੀਂ। ਉੱਡ ਗਏ ਖੰਭ ਲਾ ਕੇ ਵੇਲੇ, ਮੁੜ ਕੇ ਕਦੇ ਆਉਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ। ਕਹਿੰਦਾ ਰੰਗਲੀ ਉੱਡ ਗਈ ਮਧਾਣੀ, ਉੱਡ ਗਿਆ ਚਰਖਾ ਵੀ, ਬੱਦਲਾਂ ਚੋਂ ਪਹਿਲਾਂ ਵਾਂਗੂ ਹੁੰਦੀ ਹੁਣ ਵਰਖਾ ਨਹੀਂ। ਕਿੱਕਰ ਤੇ ਟਾਹਲੀਆਂ ਗਈਆਂ, ਆ ਬੋਹੜ ਵੀ ਥਿਆਉਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ। ਉੱਡ ਗਏ ਖੰਭ ਲਾ ਕੇ ਵੇਲੇ, ਮੁੜ ਕੇ ਕਦੇ ਆਉਣੇ ਨਹੀਂ। ਕਹਿੰਦਾ ਵੱਖਰਾ ਸਵਾਦ ਰੋਟੀ ਦਾ, ਵੱਖਰਾ ਸਵਾਦ ਰੋਟੀ ਦਾ ਸੀ ਕੋਲਿਆਂ ਤੇ ਰਾਹੜੀ ਦਾ, ਤੱਤਾ ਉਹ ਗੁੜ ਨਹੀਂ ਭੁੱਲਦਾ ਖਾਧਾ ਕੁਲ੍ਹਾੜੀ ਦਾ। ਇੱਖਾਂ ਚੋਂ ਪੱਟ ਪੱਟ ਗੰਨੇ ਕਿਸੇ ਨੇ ਚਪਾਉਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ। ਉੱਡ ਗਏ ਖੰਭ ਲਾ ਕੇ ਵੇਲੇ, ਮੁੜ ਕੇ ਕਦੇ ਆਉਣੇ ਨਹੀਂ। ਕਹਿੰਦਾ ਖੇਤਾਂ ਚੋਂ ਵਾਸ ਸੀ ਆਉਂਦੀ ਬਲਦਾਂ ਦੀਆਂ ਟੱਲੀਆਂ ਦੀ, ਖੇਤਾਂ ਚੋਂ ਵਾਸ ਸੀ ਆਉਂਦੀ ਬਲਦਾਂ ਦੀਆਂ ਟੱਲੀਆਂ ਦੀ। ਅੱਜ ਵੀ ਮਿਠਾਸ ਨਹੀਂ ਭੁੱਲਦੀ ਦੋਧਾ ਦੀਆਂ ਸੱਲੀਆਂ ਦੀ। ਭੱਠੀ ਤੇ ਬਹਿ ਕੇ ਦਾਣੇ ਹੁਣ ਕਿਸੇ ਨੇ ਭੁਨਾਉਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ। ਉੱਡ ਗਏ ਖੰਭ ਲਾ ਕੇ ਵੇਲੇ, ਮੁੜ ਕੇ ਕਦੇ ਆਉਣੇ ਨਹੀਂ। ਕਹਿੰਦਾ ਹੁਣ ਕੁੱਟਦਾ ਨਹੀਂ ਕੋਈ ਕੂੰਡੇ ਵਿੱਚ ਪਾ ਕੇ ਲੂਣ ਦੀਆਂ ਡਲੀਆਂ। ਕਹਿੰਦਾ ਮਾਣਕ ਦੇ ਵਾਂਗੂ ਹੱਥ ਕੰਨ ਉੱਤੇ ਰੱਖ ਲਾਉਂਦਾ ਨਹੀਂ ਕੋਈ ਕਲੀਆਂ। ਕਹਿੰਦਾ ਮਾਣਕ ਜਗਮੋਹਨ ਕੌਰ ਜਿਹੇ, ਮਾਣਕ ਜਗਮੋਹਨ ਕੌਰ ਜਿਹੇ ਬੋਲ ਕਿਤੋਂ ਥਿਆਉਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ। ਉੱਡ ਗਏ ਖੰਭ ਲਾ ਕੇ ਵੇਲੇ, ਮੁੜ ਕੇ ਕਦੇ ਆਉਣੇ ਨਹੀਂ। ਕਹਿੰਦਾ ਕਰ ਲਓ ਤਰੱਕੀਆਂ ਯਾਰੋ, ਕਰ ਲਓ ਤਰੱਕੀਆਂ ਯਾਰੋ, ਵਿਰਸਾ ਭੁਲਾਵੋ ਨਾ। ਰਾਜੂ ਹੰਡਿਆਏ ਦਾ ਕਹਿੰਦਾ ਨਸ਼ਿਆਂ ਵੱਲ ਜਾਵੋ ਨਾ। ਕਰ ਲਓ ਤਰੱਕੀਆਂ ਮਿੱਤਰੋ, ਵਿਰਸਾ ਭੁਲਾਵੋ ਨਾ। ਰਾਜੂ ਹੰਡਿਆਏ ਦਾ ਕਹਿੰਦਾ ਨਸ਼ਿਆਂ ਵੱਲ ਜਾਵੋ ਨਾ। ਮਾਂ ਨੂੰ ਪੁੱਤ ਨਹੀਂ ਤਾਂ ਦਾਰਾ ਸਿੰਘ ਜਿਹੇ ਥਿਆਉਣੇ ਨਹੀਂ। ਚੰਗੇ ਸੀ ਵੇਲੇ ਮਿੱਤਰੋ, ਮੁੜ ਕੇ ਕਦੇ ਆਉਣੇ ਨਹੀਂ।